ਗੱਲ ਜਿਹੜੀ ਆਪਣੀ ਜੁਆਇਨਿੰਗ ਸੀ ਆਮ ਆਦਮੀ ਪਾਰਟੀ ਦੇ ਵਿੱਚ ਕਿ ਸਾਰੇ ਜੋ ਤੁਸੀਂ ਮੈਨੂੰ ਪਿਆਰ ਕਰਨ ਵਾਲੇ ਹੋ ਜੋ ਤੁਸੀਂ ਮੈਨੂੰ ਮਾਨ ਸਤਮਾਨ ਦਿੱਤਾ ਜੋ ਤੁਸੀਂ ਬੇਝਿਜਕ ਮੇਰੇ ਤੇ ਭਰੋਸਾ ਕੀਤਾ ਬਿਨਾ ਕਿਸੇ ਗੱਲ ਤੋਂ ਸੋਚੀ ਸਮਝੀ ਤੇ ਮੇਰੇ ਨਾਲ ਆ ਕੇ ਤੁਸੀਂ ਖੜ ਗਏ ਮੈਂ ਤਾਜ਼ ਜ਼ਿੰਦਗੀ ਤੁਹਾਡਾ ਸਾਰਿਆਂ ਦਾ ਰੈਡੀ ਰਹੂੰਗਾ ਤੁਹਾਡਾ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਸਾਰੇ ਜਣੇ ਇੱਕ ਮੁਟ ਹੋ ਕੇ ਇਕੱਤਰ ਹੋ ਕੇ ਆਏ ਤੇ ਮੇਰੀ ਇਸ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਨੂੰ ਚਾਰ ਚੰਨ ਲਾਏ ਮੇਰੀ ਉੱਥੇ ਇੱਜ਼ਤ ਬਣਾਈ ਤੁਸੀਂ ਸਾਰਿਆਂ ਨੇ ਇੱਕ ਗੱਲ ਤੁਹਾਨੂੰ ਮੈਂ ਦੱਸਣਾ ਚਾਹਣਾ ਕਿ ਇਹ ਜਿਹੜਾ ਡਿੰਪੀ ਢਿੱਲੂ ਆ ਇਹ ਸਾਰਾ ਤੁਹਾਡੇ ਕਰਕੇ ਆ ਦੇਪੀ ਤੇ ਲੋ ਆਵਦੇ ਕਰਕੇ ਕੁਛ ਨਹੀਂ ਤੁਹਾਡੇ ਸਾਰਿਆਂ ਕਰਕੇ ਮੈਂ ਆ ਮੇਰੇ ਕਰਕੇ ਤੁਸੀਂ ਤੇ ਨਾਲ ਮੈਂ ਇਸ ਗੱਲ ਦੀ ਮਾਫੀ ਵੀ ਮੰਗੂਗਾ ਕਿ ਜਿਹੜੇ ਸਾਡੇ ਇੰਤਜ਼ਾਮ ਕੀਤੇ ਵੇ ਸੀ ਉਹਨਾਂ 'ਚ ਬੜੀ ਕਮੀਆਂ ਘਟ ਪੈ ਗਈ ਤੁਹਾਡੇ ਪਿਆਰ ਦੇ ਅੱਗੇ ਇੰਨਾਕ ਤੁਸੀਂ ਪਿਆਰ ਸਤਿਕਾਰ ਦਿੱਤਾ ਉਸ ਗੱਲ ਦੀ ਮਾਫੀ ਚਾਹਾਂਗਾ ਇੱਕ ਇਸ ਗੱਲ ਦੀ ਵੀ ਮਾਫੀ ਚਾਹਾਂਗਾ ਕਿ सीएम साउदी सिक्योरिटी टाइट ਹੋਣ ਕਰਕੇ ਆਪਣਾ ਨਵਾਂ ਨਵਾਂ ਹਜੇ ਕੰਮ ਸੀ ਤੇ ਕਈ ਸੱਜਣਾ ਨੂੰ ਮੈਨੂੰ ਪਤਾ ਉਹਨਾਂ ਇੱਜ਼ਤ ਮਾਨ ਨਹੀਂ ਦਿੱਤਾ ਗਿਆ ਉੱਥੇ ਜੋ ਉਹਨਾਂ ਦਾ ਮਾਨ ਸਨਮਾਨ ਬੰਦਾ ਸੀ ਇਸ ਗਲਤੀ ਦੀ ਮਾਫੀ ਕਰਿਓ ਅੱਗੇ ਤੋਂ ਇਸ ਗੱਲ ਦਾ ਪੂਰਾ ਹੁਣ ਆਪਾਂ ਇੱਕ ਫੰਕਸ਼ਨ ਕਰ ਲਿਆ ਅੱਗੇ ਤੋਂ ਪੂਰਾ ਧਿਆਨ ਰੱਖਿਆ ਜਾਊਗਾ ਕਿਉਂਕਿ ਇਹ ਕੀ ਪਹਿਲੀ ਵਾਰੀ ਸੀ ਆਪਣਾ ਨਵਾਂ ਕੰਮ ਸੀ ਇਸ ਗੱਲ ਦਾ ਗੁੱਸਾ ਨਾ ਬਣਾਇਓ ਜੇ ਕੋਈ ਗੁੱਸਾ ਗਿਆ ਹੈ ਤਾਂ ਮੇਰੀ ਚੋਲੀ ਪਾ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਧੰਨਵਾਦ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦਾ ਧੰਨਵਾਦ ਜੋ ਸੀਐਮ ਸਾਹਿਬ ਦੇ ਨਾਲ ਆਈ ਸੀ ਸੀਐਮ ਸਾਹਿਬ ਸਦਾਰਨ ਆਪਣਾ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕੀ ਜਿਹੜੇ ਇੰਨਾ ਇੱਜ਼ਤ ਮਾਨ ਮਾਣ ਸਨਮਾਨ ਆ ਕੇ ਮੈਨੂੰ ਮੇਰੇ ਹਲਕੇ ਦੇ ਵਿੱਚ ਆ ਕੇ ਦੇਖੇ ਗਏ ਆ ਔਰ ਉਮੀਦ ਕਰਦਾ ਕਿ ਇਸ ਪਿਆਰ ਨੂੰ ਦਿਨ ਦੁੱਗਣੀ ਰਾਤ ਚੌਗਣੀ csak kíván melegedni